ਕੁਦਰਤ ਦੇ ਵੀ ਬਈ ਰੰਗ ਨਿਆਰੇ ਆ। ਇਦੂੰ ਘੰਟਾ ਪਹਿਲਾਂ ਇੰਨਾ ਮੀਂਹ ਸੀਗਾ ਜ਼ਬਰਦਸਤ ਪੂਰਾ, ਆ ਹੁਣ ਧੁੱਪ ਕੱਢ ਲਈ ਸ਼ਾਮ ਨੂੰ, ਨਾਲੇ ਕਣੀਆਂ ਪਈ ਜਾਂਦੀਆਂ, ਨਾਲੇ ਧੁੱਪ ਕੱਢ ਲਈ। ਤੇ ਪਸ਼ੂਆਂ ਦਾ ਇੰਨਾ ਬੁਰਾ ਹਾਲ ਹੈ ਵੀ ਨਾ ਹੀ ਤਾਂ ਬਾਹਰ ਬੰਨ੍ਹ ਸਕਦੇ ਹਾਂ ਤੇ ਨਾ ਹੀ ਅੰਦਰ ਬੰਨ੍ਹ ਸਕਦੇ ਹਾਂ। ਇੰਨਾ ਬੁਰਾ ਹਾਲ ਹੈ ਬਾਈ ਪਸ਼ੂਆਂ ਦਾ, ਕਿਉਂਕਿ ਜਿਸ ਜਿਹੜੇ ਵੀਰ ਕੋਲੇ ਥੋੜ੍ਹੇ ਪਸ਼ੂ ਆ ਬਾਈ, ਉਹਨਾਂ ਦਾ ਡੰਗ ਲਹਿ ਜਾਂਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਪਸ਼ੂ ਜ਼ਿਆਦੇ ਆ ਆਪਣੇ ਕੋਲੇ, ਵੱਛੀਆਂ ਨੇਗੀਆਂ, ਗਾਵਾਂ ਨੇਗੀਆਂ, ਮੱਝਾਂ ਨੇ, ਪੰਦਰਾਂ ਸੋਲਾਂ ਨਗ ਹੈਗੇ ਹੈਗੇ ਵਾਹਿਗੁਰੂ ਦੀ ਕਿਰਪਾ ਨਾਲ। ਪਰ ਮੁਸ਼ਕਲ ਬੜਾ ਬਾਰਿਸ਼ ਦੇ ਵਿੱਚ, ਇੱਕ ਥਾਂ 'ਤੇ ਖੜੀਆਂ ਨੇ, ਇਹਨਾਂ ਨੂੰ ਪੰਜ ਛੇ ਦਿਨ ਹੋ ਗਏ। ਹੁਣ ਕੀ ਕਰੀਏ, ਸਾਫ਼ ਕਰ ਦਿੰਦੇ ਹਾਂ ਗੱਦੇ ਵਗੈਰਾ, ਬਾਹਰ ਥਾਂ ਗਿੱਲਾ, ਮੱਛਰ ਬਹੁਤ ਜ਼ਿਆਦੇ ਆ। ਸੋ ਧਿਆਨ ਰੱਖੋ ਇਸ ਮੌਸਮ 'ਚ ਆਪਣੇ ਪਸ਼ੂਆਂ ਦਾ ਬਾਈ। ਤੇ ਜਿਹੜੀਆਂ ਗਾਵਾਂ ਦੁੱਧ ਦਿੰਦੀਆਂ ਨੇ, ਕੋਈ ਐਂਟੀਬਾਇਓਟਿਕ ਥੱਲੇ ਸਾਫ਼ ਸੂਫ ਕਰਦੇ ਰਹੋ, ਕਲੀ ਕੁਲੀ ਸਿੱਟਦੇ ਰਿਹਾ ਕਰੋ, ਇਹਦੇ ਨਾਲ ਬਸ ਜੀ ਜੂ ਨਹੀਂ ਪੈਂਦੇ ਹੈਗੇ, ਸਾਫ਼ ਰਹਿੰਦਾ ਥਾਂ ਵਧੀਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ, ਪਸ਼ੂਆਂ ਦਾ ਧਿਆਨ ਰੱਖੋ ਇਹ ਮੌਸਮ 'ਚ ਬਾਈ। ਧੰਨਵਾਦ।